2,70,000 ਰੁਪਏ ਦਾ ਮਿੱਤਰੋ ਟਰੈਕਟਰ ਲੈ ਜਾਓ, 12 ਮਾਡਲ ਆ। 2100 ਘੰਟਾ ਸੱਜਣੋ ਇਹ ਟਰੈਕਟਰ ਚੱਲਿਆ, ਫਾਰਮ ਟਰੈਕ 6055। ਤੇ ਜ਼ਿਆਦਾਤਰ ਬਹੁਤ ਵੀਰ ਇਹਨੂੰ ਢੱਠੇ ਝੋਟੇ ਵਾਲਾ ਵੀ ਕਹਿੰਦੇ ਆ।
ਹਾਂ ਹਾਂ।
ਕਿੰਨਾ ਮਾਡਲ ਆ ਇਹ?
ਇਹ ਮਾਡਲ 20 ਆ, ਇਹ 1100 ਘੰਟਾ ਚੱਲਿਆ।
20 ਮਾਡਲ ਆ, 1100 ਘੰਟਾ ਟਰੈਕਟਰ ਚੱਲਿਆ ਵਾ।
ਸਾਰਾ ਟਰੈਕਟਰ ਓਰੀਜਨਲ ਆ, ਕਿਤੇ ਕਲਮ ਨਹੀਂ ਲੱਗੀ।
21 ਮਾਡਲ ਆ, ਚੱਲਿਆ ਕਿੰਨਾ ਕਾ?
ਚੱਲਿਆ ਹੋਊਗਾ ਇਹ 1000 ਕੁ ਘੰਟਾ।
1000 ਘੰਟਾ ਟਰੈਕਟਰ ਸੱਜਣੋ ਇਹ ਚੱਲਿਆ ਵਾ ਸਿਰਫ ਹੀ।
ਗੇਅਰ ਪ੍ਰੋ ਆ।
ਹਾਂਜੀ।
1800 ਘੰਟਾ ਚੱਲਿਆ।
1800 ਘੰਟਾ ਚੱਲਿਆ, ਗੇਅਰ ਪ੍ਰੋ।
ਹਾਂ, ਟੌਪ ਮਾਡਲ ਆ, adjustable steering, double PTO, double distributor.
ਯਾਰ ਇਹ ਕਿੱਥੋਂ ਲਿਆਉਣਾ ਭਾਲ ਭਾਲ, ਇਧਰਲੇ ਪਾਸੇ 1000 ਘੰਟਾ, 900 ਘੰਟਾ, ਘੰਟੇ ਘਟਦੇ ਜਾਂਦੇ ਆ ਸੱਜਣੋ। ਡਬਲ ਪੀਟੀਓ, ਡਬਲ ਕਲੱਚ ਤੇ ਟਾਇਰਾਂ ਦੀ ਕੰਡੀਸ਼ਨ ਤੁਹਾਡੇ ਸਾਹਮਣੇ, ਅਗਲੇ ਟਾਇਰ ਤਾਂ ਨਵੇਂ ਪਏ ਨੇ।
ਹਾਂ, ਅਗਲੇ ਨਵੇਂ ਨੇ, ਮਗਰਲੇ 35 ਪੈਸੇ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਪੇਜ ਤੇ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜ੍ਹੇ ਆ ਮਿੱਤਰੋ ਪਿੰਡ ਬੀਹਲੀ ਤਲਵੰਡੀ ਦੇ ਵਿੱਚ ਤੇ ਬਾਈ ਜੋਬਨ ਦੇ ਘਰੇ ਅੱਜ ਦੀ ਵੀਡੀਓ ਬਣਾ ਰਹੇ ਆ। ਤੇ ਬਹੁਤ ਕਿਸਾਨ ਵੀਰਾਂ ਨੇ ਤਾਂ ਦੁਪਲਾ ਟਰੈਕਟਰ ਇਹ ਵੀਰਾਂ ਤੋਂ ਲਏ ਵੀ ਹੋਣਗੇ, ਬਹੁਤ ਵੀਰ ਜਾਣਦੇ ਵੀ ਹੋਣਗੇ, ਕਿਉਂਕਿ ਬਾਈਆਂ ਦਾ ਬਹੁਤ ਪੁਰਾਣਾ ਕੰਮ ਆ। ਤੇ ਅੱਜ ਮਿੱਤਰੋ ਆਹ ਲਾਈਨ ਦੇ ਵਿੱਚ ਟਰੈਕਟਰ ਦੇਖ ਸਕਦੇ ਹੋ, ਸਾਰੇ ਨਵੇਂ ਟਰੈਕਟਰ ਖੜੇ ਨੇ ਤੇ ਸੁਵਿਧਾਵਾਂ ਕੀ ਕੀ ਨੇ, ਸਾਰੀ ਜਾਣਕਾਰੀ ਬਾਈ ਜੋਬਨ ਤੋਂ ਲਵਾਂਗੇ। ਸਤਿ ਸ਼੍ਰੀ ਅਕਾਲ ਵੀ ਜੋਬਨ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਵਾਗਤ ਆ ਪੇਜ ਤੇ, ਜਿਹੜਾ ਸਮਾਂ ਦਿੱਤਾ।
ਸਵਾਗਤ ਆ ਸਾਰੇ ਵੀਰਾਂ ਦਾ।
ਤੇ ਪਿੰਡ ਬੀਹਲੀ ਤਲਵੰਡੀ ਆ, ਜ਼ਿਲ੍ਹਾ ਆਪਾਂ ਨੂੰ ਕਿਹੜਾ ਲੱਗਦਾ ਜੀ?
ਜ਼ਿਲ੍ਹਾ ਬਰਨਾਲਾ ਜੀ।
ਬਰਨਾਲਾ ਜ਼ਿਲ੍ਹਾ। ਤੇ ਮਿੱਤਰੋ ਲੋਕੇਸ਼ਨ ਤੁਹਾਨੂੰ ਦੱਸਤੀ ਸਾਰੀ, ਤੇ ਤੋਂ ਬਾਅਦ ਦੇ ਵਿੱਚ ਵੀਡੀਓ ਕਰਨ ਲੱਗਿਆ ਸਟਾਰਟ। ਤੇ ਜੋਬਨ ਮੈਨੂੰ ਪਹਿਲਾਂ ਸ਼ੁਰੂ ਦੇ ਵਿੱਚ ਇੱਕ ਚੀਜ਼ ਦੱਸ ਦੇ, ਜਿਵੇਂ ਕਿਸੇ ਕਿਸਾਨ ਵੀਰ ਕੋਲ ਪੁਰਾਣਾ ਟਰੈਕਟਰ ਖੜਾ ਹੁੰਦਾ, ਉਹ ਆਪਾਂ ਵਿੱਚ ਕੱਟ ਲੈਨੇ ਆ।
ਹਾਂਜੀ, ਕੱਟ ਲਾਂਗੇ।
ਠੀਕ ਹੈ, ਪੁਰਾਣਾ ਟਰੈਕਟਰ ਵੀ ਵਿੱਚ ਕੱਟਿਆ ਜੂ ਤੇ ਜਿਵੇਂ ਨਵੇਂ ਟਰੈਕਟਰ ਆਪਣੇ ਕੋਲ ਆ, ਲਗਭਗ ਦੇਖਦੇ ਆ ਉੱਚੇ ਮਾਡਲ ਦੇ ਵਿੱਚ ਹੀ ਆ।
ਹਾਂ ਹਾਂ, ਸਾਰੇ ਉੱਚੇ ਮਾਡਲ ਹੀ ਆ।
ਲੋਨ ਵਗੈਰਾ ਦੀ ਸੁਵਿਧਾ?
ਜਿਵੇਂ ਹੁਣ ਮੂਹਰੇ ਸੁਪਰ ਸੀਡਰ ਦਾ ਸੀਜ਼ਨ ਆਉਣਾ, ਸਾਰੇ ਸੁਪਰ ਸੀਡਰ ਖਿੱਚਣ ਵਾਲੇ ਆ।
ਹਾਂਜੀ, ਸਾਰੇ ਟਰੈਕਟਰ ਸੱਜਣੋ ਸੁਪਰ ਸੀਡਰ ਵਾਲੀ ਆ। ਤੇ ਲੋਨ ਕਰਵਾ ਦਿੰਦੇ ਹੋ ਟਰੈਕਟਰਾਂ ਤੇ?
ਹਾਂ, ਲੋਨ ਵੀ ਕਰਵਾ ਦਿੰਦੇ।
ਲੋਨ ਵੀ ਹੋ ਜੂ। ਤੇ ਹੁਣ ਨਾਲ ਖੜਾ ਇੱਧਰਲੇ ਪਾਸੇ ਸੱਜਣੋ ਫਾਰਮ ਟਰੈਕ 6055, ਤੇ ਇਹਦੇ ਬਾਰੇ ਦਈ ਜਾਣਕਾਰੀ, ਕਿੰਨਾ ਮਾਡਲ ਆ, ਕਿੰਨਾ ਚੱਲਿਆ, ਕੀ ਗੱਲਬਾਤ ਆ?
ਹਾਂਜੀ, ਇਹ 17 ਮਾਡਲ ਆ, T20 ਆ, 20 ਸਪੀਡਾਂ ਵਾਲਾ।
ਹਾਂਜੀ, T20 17 model, 20 ਸਪੀਡਾਂ ਵਾਲਾ, ਜਿਵੇਂ ਕਹਦੀਏ 4 ਸਪੀਡ ਦੇ ਵਿੱਚ ਹੀ ਆ ਗਿਆ ਇਹ।
ਹਾਂ ਹਾਂ, 3 ਸਪੀਡ ਹੁੰਦਾ ਇਹ ਤੇ ਝੋਟੇ ਗੇਅਰ ਦੇ ਵਿੱਚ ਹੁੰਦਾ।
ਠੀਕ ਹੈ, ਠੀਕ ਹੈ, ਝੋਟੇ ਗੇਅਰ ਦੇ ਵਿੱਚ ਆ ਤੇ ਟਾਇਰ ਨਾਲ ਦੇ ਨੇ ਚਾਰੇ, ਨਾਲ ਦੇ ਟਾਇਰ ਨੇ।
ਹਾਂ, ਨਾਲ ਦੇ ਟਾਇਰ।
ਤੇ ਸਿਰਫ 2100 ਘੰਟਾ ਸੱਜਣੋ ਇਹ ਟਰੈਕਟਰ ਚੱਲਿਆ, ਫਾਰਮ ਟਰੈਕ 6055।
2100 ਘੰਟਾ ਚੱਲਿਆ। ਹਾਂਜੀ,
ਤੇ ਜ਼ਿਆਦਾਤਰ ਬਹੁਤ ਵੀਰ ਇਹਨੂੰ ਢੱਠੇ ਝੋਟੇ ਵਾਲਾ ਵੀ ਕਹਿੰਦੇ ਆ, ਉਹੀ ਚੀਜ਼ ਆ ਇਹ।
ਹਾਂ ਹਾਂ ਹਾਂ, ਉਹੀ ਡਬਲ ਡਿਸਟ੍ਰੀਬਿਊਟਰ।
ਤੇ ਬਾਕੀ ਰੰਗ ਪੇਂਟ ਦਾ ਸਾਰਾ ਓਰੀਜਨਲ ਆ, ਡਬਲ ਡਿਸਟ੍ਰੀਬਿਊਟਰ ਦੇ ਵਿੱਚ ਆ।
ਹਾਂਜੀ, ਡਿਮਾਂਡ ਇਹਦੀ 575 ਆ, ਲੈਣ ਦੇਣ ਇੱਕੋ ਹੀ ਗੱਲ, ਆਪਾਂ 5.5 ਦਾ ਦੇ ਦਾਂਗੇ।
ਤੇ ਡਿਮਾਂਡ ਕਿੰਨੀ ਹੈ ਇਹਦੀ? ਠੀਕ ਹੈ, 5.5 ਲੱਖ ਦਾ ਟਰੈਕਟਰ ਬਣ ਜੂ ਮਿੱਤਰੋ, 25,000 ਰੁਪਇਆ ਮਾਨਤਾਨ ਟਰੈਕਟਰ ਦੇ ਵਿੱਚੋਂ ਹੋ ਜੂ। ਨੰਬਰ ਪੰਜਾਬ ਹੀ ਹੁੰਦੇ ਆ ਟਰੈਕਟਰ ਆਪਣੇ ਕੋਲ ਆ।
ਹਾਂਜੀ ਹਾਂਜੀ, ਪੰਜਾਬ।
ਠੀਕ ਹੈ, ਇਹ ਪੰਜਾਬ ਨੰਬਰ ਦੇ ਵਿੱਚ ਆ। ਤੇ ਹੁਣ ਸਸਤਾ ਟਰੈਕਟਰ ਦਿਖਾਉਣਾ ਜਿਹੜਾ ਬਾਹਰਲਾ ਨੰਬਰ ਆ, ਇਹ ਵੀ ਬਾਈ ਕੋਲ ਆਇਆ ਵਾ।
ਹਾਂਜੀ,
ਤੇ ਇਹ ਮਾਰਕੀਟ ਦੀ ਆਪਾਂ ਇਹ ਟਰੈਕਟਰ ਦੀ ਗੱਲ ਕਰੀਏ, ਟਰੈਕਟਰ ਮੁੱਲ 3.5 ਤੋਂ ਦਾ ਤਾਂ ਆਮ ਹੀ ਵਿਕ ਜਾਂਦਾ,
ਹਾਂ, 4.25 ਦਾ ਵਿਕ ਜਾਂਦਾ ਬਾਈ ਨਵੇਂ ਟਾਇਰਾਂ 'ਚ।
4.25 ਤੱਕ ਵਗ ਜਾਂਦਾ। ਇਹ ਆ ਗਿਆ ਜੀ 5204, 2 ਸਪੀਡ ਦੇ ਵਿੱਚ ਆ, 50 HP ਦੇ ਵਿੱਚ ਆ ਟਰੈਕਟਰ ਇਹ।
ਹਾਂ, ਡਬਲ PTO ਆ, ਡਬਲ ਕਲੱਚ ਆ, ਪਾਵਰ ਸਟੀਅਰਿੰਗ ਆ।
Power steering, double PTO, double clutch ਤੇ ਟਾਇਰਾਂ ਦੀ ਕੰਡੀਸ਼ਨ ਤੁਹਾਡੇ ਸਾਹਮਣੇ, ਅਗਲੇ ਟਾਇਰ ਤਾਂ ਨਵੇਂ ਪਏ ਨੇ।
ਹਾਂ, ਅਗਲੇ ਨਵੇਂ ਨੇ, ਮਗਰਲੇ 35 ਪੈਸੇ ਨੇ।
ਠੀਕ ਹੈ, ਸੀਏਟ ਦੇ ਟਾਇਰ ਅਗਲੇ ਨੇ ਤੇ ਬਾਕੀ ਵੇਟ ਪਲਾਸਟਿਕ ਵਾਲੇ ਹੈਗੇ ਹਨਾ।
ਹਾਂਜੀ ਹਾਂਜੀ,
ਤੇ ਟਰੈਕਟਰ ਦੀ ਕੰਡੀਸ਼ਨ ਪੱਖੋਂ ਜਿਵੇਂ ਦੀਂਦਾ ਚੰਗਾ, ਇੰਜਨ ਗੇਅਰ ਦਾ ਕਿਵੇਂ ਆ ਟਰੈਕਟਰ ਇਹ?
ਜਮਾ ਓਕੇ ਆ ਇੰਜਨ ਗੇਅਰ ਦਾ।
ਮਾਡਲ ਮੂਡਲ ਕਿੰਨਾ ਇਹ?
ਮਾਡਲ 11।
11 ਮਾਡਲ ਦੇ ਵਿੱਚ ਆ ਤੇ ਇੰਜਨ ਗੇਅਰ ਹੈਗਾ ਓਕੇ। ਤੇ ਕਿੰਨੇ ਦਾ ਦੇਣਾ ਹੁਣ ਆਪਾਂ?
ਓਕੇ। ਇਹਦਾ ਬਹੁਤ ਹੀ ਵਾਜਬ ਜਿਹਾ ਰੇਟ ਆ, 2,70,000 ਰੁਪਏ ਦਾ।
2,70,000 ਰੁਪਏ ਦਾ ਮਿੱਤਰੋ ਟਰੈਕਟਰ ਲੈ ਜਾਓ, 12 ਮਾਡਲ ਆ।
ਹਾਂ
ਤੇ ਬਾਕੀ ਮੌਕੇ ਤੇ ਗੱਲਬਾਤ ਹੋਣੀ ਆ, ਇੱਕ ਵਾਰ ਜਿਵੇਂ ਕਹਦੀ ਆਪਾਂ ਖਿੱਚ ਕੇ ਜਿੱਥੋਂ ਤੱਕ ਬਾਈ ਜੋਬਨ ਹੁੰਦਾ ਆਪਾਂ ਲੈ ਆਏ। ਤੇ ਅੱਗੇ ਆ ਗਿਆ ਜੀ 5405 ਗੇਅਰ ਪ੍ਰੋ, 4 ਸਪੀਡਾਂ ਦੇ ਵਿੱਚ ਹੀ ਆ ਗਿਆ ਜੀ।
ਹਾਂਜੀ ਹਾਂ, ਚਾਰ ਸਪੀਡਾਂ ਦੇ ਵਿੱਚ ਆ।
ਇਹ ਨੰਬਰ ਪੰਜਾਬ ਆ।
ਨਾ, ਨੰਬਰ ਸਾਰੇ ਪੰਜਾਬ ਆ, ਜਿਹੜਾ ਉਹ ਦੱਸ ਕੇ ਦੇਵਾਂਗੇ।
ਇਸ ਤੋਂ ਬਾਅਦ ਦੇ ਵਿੱਚ ਜਿੰਨੀ ਲਾਈਨ ਸੱਜਣੋਂ ਦਿਸੀ ਜਾਂਦੀ ਆ, ਸਾਰੇ ਪੀਬੀ ਨੰਬਰ ਦੇ ਵਿੱਚ ਟਰੈਕਟਰ ਆ। ਇੱਧਰ ਕੈਮਰਾ ਮਾਰਦੀ, ਜਿਵੇਂ ਕਹਦੀ ਦੋ ਤਾਂ ਹੌਲੈਂਡ ਖੜਿਆ, ਬਾਕੀ ਜੌਂਡੀਅਰ ਆ।
ਹਾਂ,
ਤੇ ਜਿਵੇਂ ਕਹਦੀ ਬਾਈ ਜੋਬਨ ਟਰੈਕਟਰ ਤੋਂ ਉਹ ਲਈ ਬੈਠਾ ਜਿਹੜੇ ਜਮਾ ਫੁੱਲ ਮਾਰਕੀਟ ਦੇ ਵਿੱਚ ਆ, ਪੀਕ ਤੇ ਕੰਮ ਚੱਲਦਾ।
ਫੁੱਲ ਮਾਰਕੀਟ। ਹਾਂ ਹਾਂ।
ਤੇ ਇਹ ਮਾਡਲ ਕਿੰਨਾ?
ਇਹ ਮਾਡਲ 21 ਹੈ ਜੀ।
21 ਮਾਡਲ ਆ, ਚੱਲਿਆ ਕਿੰਨਾ ਕਾ?
ਚੱਲਿਆ ਹੋਊਗਾ ਇਹ 1000 ਕੁ ਘੰਟਾ।
1000 ਘੰਟਾ ਟਰੈਕਟਰ ਸੱਜਣੋਂ ਇਹ ਚੱਲਿਆ ਵਾ ਸਿਰਫ ਹੀ।
ਹਾਂਜੀ
ਚਾਰ ਸਪੀਡਾਂ ਦਾ, ਟਾਇਰ ਤਾਂ ਨਾਲ ਦੇ ਜਿਵੇਂ ਕਹਦੀਏ ਕਹਿਣ ਦੀ ਲੋੜ ਹੀ ਨਹੀਂ।
ਹਾਂ ਹਾਂ, ਮਗਰਲੇ ਟਾਇਰ, ਮੂਹਰਲੇ ਤੇ ਕੱਟ ਲੱਗ ਗਿਆ ਸੀ, ਇਹ ਤਾਂ ਨਵੇਂ ਪਾ।
ਠੀਕ ਹੈ, ਅਗਲੇ ਟਾਇਰ ਵੀ ਜਮਾ ਨਵੇਂ ਪਾਏ ਹੋਏ ਨੇ BKT company ਦੇ, ਜਿਵੇਂ ਕਹਦੀਏ ਟਾਇਰਾਂ ਦੇ ਵਿੱਚੋਂ ਟੌਪ ਵਾਲੀ ਕੰਪਨੀ ਆ BKT। 21 model ਆ, ਸਿਰਫ 1000 ਘੰਟਾ ਟਰੈਕਟਰ ਚੱਲਿਆ, 5405 ਇਹਦੀ।
ਹਾਂ, ਐਡਜਸਟੇਬਲ ਸਟੀਅਰਿੰਗ ਆ, ਡਬਲ PTO ਆ, ਡਬਲ ਡਿਸਟ੍ਰੀਬਿਊਟਰ।
ਹਾਂਜੀ, ਡਬਲ ਡਿਸਟ੍ਰੀਬਿਊਟਰ, ਮਤਲਬ ਲਿਫਟ ਵੀ ਬਟਨ ਵਾਲੀ ਹੈ ਇਹਦੀ, ਬਟਨ ਵਾਲੀ ਲਿਫਟ ਆ ਗਈ।
ਹਾਂ ਹਾਂ।
ਤੇ ਇਹਦੀ ਡਿਮਾਂਡ ਮੁੜ ਕਿੰਨੀ ਆ?
ਡਿਮਾਂਡ ਇਹ ਆਪਾਂ 775 ਦਾ ਲੈਣ ਦੇਣ ਦੇ ਦਾਂਗੇ ਇੱਕੋ ਹੀ ਰੇਟ।
7,75,000, 770 ਦੀ ਲੈ ਜਾਓ ਯਾਰ, ਮਾਨਤਾਨ ਕਰਵਾ ਦਾਂਗੇ 5000 ਹੋਰ। ਟਰੈਕਟਰ ਪੂਰਾ ਚੰਗਾ ਪਿਆ, ਇਹ ਆਪਾਂ ਐ ਕਹਿ ਸਕਦੇ ਹਾਂ ਜੋਬਨ ਵੀ ਜਿਹੜਾ ਵੀਰ ਏਜੰਸੀ ਨੂੰ ਭੱਜਿਆ ਜਾਂਦਾ ਯਾਰ, ਇੱਕ ਵਾਰੀ ਆ ਕੇ ਦੇਖੇ ਤੇ ਟਰੈਕਟਰ ਚਲਾ ਕੇ ਦੇਖੇ।
ਹਾਂ, ਇੱਕ ਵਾਰੀ ਆ ਕੇ ਦੇਖੇ। ਜੌਂਡੀਅਰ 4-5 ਖੜੇ ਆ ਆਪਣੇ ਕੋਲ ਉੱਚੇ ਮਾਡਲ।
ਉਦੋਂ ਬਾਅਦ ਵਿੱਚ ਜੌਂਡੀਅਰ ਵਾਲੇ ਤਾਂ ਖਾਸ ਕਰਕੇ ਜਿਵੇਂ ਕਿ 4-5 ਤਾਂ ਨਾਮ ਨਾਲ ਹੀ ਖੜੀ ਹੁੰਦੇ ਆ, ਹਰ ਵਕਤ ਹੀ ਹੁੰਦੇ ਆ ਟਰੈਕਟਰ ਬਾਈਆਂ ਕੋਲ। ਅੱਗੇ 5310 ਆ ਗਿਆ, ਇਹ ਵੀ 4 ਸਪੀਡ ਦੇ ਵਿੱਚ ਆ ਜੀ।
ਇਹ ਵੀ 4 ਸਪੀਡ ਆ। ਸਭ ਤੋਂ ਵੱਡੀ ਗੱਲ ਇਹ ਨਾਨ CRD ਆ, 22 ਚ ਲਾਸਟ ਮਾਡਲ ਹੀ ਆ ਜਦੋਂ ਬੰਦ ਹੋ ਗਏ।
22 ਮਾਡਲ ਆ ਇਹ, 22 ਦਾ ਲਾਸਟ ਮਾਡਲ ਆ, ਜਦੋਂ CRD ਬੰਦ ਹੋ ਗਈ ਸੀ, ਇਹ ਸਿੰਪਲ ਆ ਗਿਆ।
22 ਮਾਡਲ ਆ। ਹਾਂਜੀ
ਮੰਗ ਵਾਧਾ ਟਰੈਕਟਰ ਕਿਉਂਕਿ ਜ਼ੋਰ ਵਾਲਾ ਮਾਰਦੇ ਆ ਦੂਜੇ ਨਾਲੋਂ।
ਹਾਂ, ਮੋਟੇ ਹਿੱਸੇ ਵਾਲਾ, 54 10 ਦੇ ਹਿੱਸੇ ਵਾਲਾ ਹਿੱਸਾ ਦਿਖਾ ਦੇ, 40 50 ਹਜ਼ਾਰ ਵੱਧ ਦੇਣਾ ਪੈਂਦਾ।
ਠੀਕ ਹੈ, ਹਿੱਸਾ ਦੇਖ ਇੱਧਰਲੇ ਪਾਸੇ ਹਿੱਸਾ, ਇਹ ਤੁਹਾਨੂੰ ਮੈਂ ਦੱਸ ਦਿੰਦਾ ਹਿੱਸੇ ਬਾਰੇ ਤਾਂ ਇਹ ਘੱਟੋ ਘੱਟ 85,000 ਦਾ ਹਿੱਸਾ ਹੈਗਾ, 85 80 85,000 ਦਾ ਇਕੱਲਾ ਹਿੱਸਾ ਜਿਹੜਾ ਇਹਦੇ ਲੱਗਿਆ ਵਾ।
ਹੂੰ।
ਤੇ ਬਾਕੀ ਟਾਇਰ ਜੇ ਸ਼ੌਂਕ ਨਾਲ ਅਗਲੇ ਪਾਏ ਨੇ ਤਾਂ ਬਾਈ ਨੇ ਜਹਾਜ਼ੀ ਪਾਏ ਹੋਏ ਨੇ, ਜਮਾ ਨਵੇਂ BKT ਦੇ।
ਹਾਂ, ਉਹ ਵੀ BKT ਦੇ।
ਤੇ ਪਿਛਲੇ ਟਾਇਰ ਵੀ, ਪਿਛਲੇ ਤਾਂ ਨਾਲ ਦੀ ਆ ਗਏ, ਪਿਛਲੇ ਟਾਇਰ ਹੈਗੇ ਨੇ ਨਾਲ ਦੇ।
ਹਾਂਜੀ, ਪਿਛਲੇ ਨਾਲ ਦੇ।
22 ਮਾਡਲ ਆ, ਨਾਨ CRD ਆ, ਹੈਵੀ ਹਿੱਸੇ ਵਾਲਾ ਆ ਗਿਆ, PB number ਦੇ ਵਿੱਚ ਆ ਗਿਆ, PB 39।
ਇਹ ਵੀ ਡਬਲ PTO ਆ, ਡਬਲ ਡਿਸਟ੍ਰੀਬਿਊਟਰ ਆ।
ਠੀਕ ਹੈ, ਚੱਲਿਆ ਕਿੰਨਾ ਕੁ ਇਹ?
ਚੱਲਿਆ 900 ਘੰਟਾ।
ਯਾਰ ਇਹ ਕਿੱਥੋਂ ਲਿਆਉਣਾ ਭਾਲ ਭਾਲ, ਇਧਰਲੇ ਪਾਸੇ 1000 ਘੰਟਾ, 900 ਘੰਟਾ, ਘੰਟੇ ਘਟਦੇ ਜਾਂਦੇ ਆ ਸੱਜਣੋ। ਇਹ ਸਿਰਫ 900 ਘੰਟਾ ਚੱਲਿਆ, 5310 PB number ਦੇ ਵਿੱਚ ਆ।
ਹਾਂਜੀ।
ਕਿੰਨੀ ਡਿਮਾਂਡ ਆ ਟਰੈਕਟਰ ਦੀ?
ਇਹ ਲੈਣ ਦੇਣ 8.25 ਦਾ ਦੇ ਦਾਂਗੇ, ਇੱਕੋ ਹੀ ਗੱਲ।
8.25 ਲੱਖ ਰੁਪਏ ਦਾ ਟਰੈਕਟਰ ਮਿਲ ਜੂ ਸੱਜਣੋ, ਅੱਖਾਂ ਬੰਦ ਕਰਕੇ ਆ ਜਾਓ। ਜਿਵੇਂ ਕਿ ਇਹ ਮਾਡਲ ਵੀ 22 ਆ ਤੇ ਚੱਲਿਆ ਵੀ 900 ਘੰਟਾ। ਜੇ ਆਪਾਂ ਗੱਲ ਕਰੀਏ ਸਰਵਿਸ ਜੀ 21 ਹੋਈ ਵੀ ਆ ਟਰੈਕਟਰ ਦੀ ਹਲੇ।
ਹਾਂਜੀ ਹਾਂ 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 ਹਾਂ।
ਤੇ ਅੱਗੇ ਆ ਗਿਆ ਜੀ ਹੌਲੈਂਡ ਸਪੈਸ਼ਲ ਐਡੀਸ਼ਨ 3630।
ਇਹ ਵੀ 55 HP ਵਾਲਾ, ਜਿਵੇਂ ਆ ਵੀ 55 ਵਾਲਾ ਸੀ, ਨਵੇਂ ਇਹ 49 HP ਚ ਆਉਂਦੇ ਆ ਸਾਰੇ।
ਠੀਕ ਹੈ, ਠੀਕ ਹੈ, ਇਹ 55 HP ਵਾਲਾ ਆ ਗਿਆ।
ਹਾਂ, ਜੱਗੇ ਬੌਸ ਵਾਲਾ ਕਹਿ ਸਕਦੇ ਆ ਆਪਾਂ ਇਹਨੂੰ।
ਠੀਕ ਹੈ, ਫੁੱਲ 55 HP ਵਾਲਾ ਟਰੈਕਟਰ ਆ ਗਿਆ। ਕਿੰਨਾ ਮਾਡਲ ਆ ਇਹ?
ਇਹ ਮਾਡਲ 20 ਆ, ਇਹ 1100 ਘੰਟਾ ਚੱਲਿਆ।
20 ਮਾਡਲ ਆ, 1100 ਘੰਟਾ ਟਰੈਕਟਰ ਚੱਲਿਆ ਵਾ।
ਸਾਰਾ ਟਰੈਕਟਰ ਓਰੀਜਨਲ ਆ, ਕਿਤੇ ਕਲਮ ਨਹੀਂ ਲੱਗੀ।
ਠੀਕ ਹੈ, ਸਾਰਾ ਟਰੈਕਟਰ ਓਰੀਜਨਲ ਆ ਜੀ, ਜੂਜੀ ਗੇਅਰ ਦੇ ਵਿੱਚ ਆ ਗਿਆ।
ਜੂਜੀ ਗੇਅਰ, ਰਿਵਰਸ ਪੀਟੀਓ ਆ, 3 ਸਪੀਡ।
ਰਿਵਰਸ ਪੀਟੀਓ, ਜੂਜੀ ਗੇਅਰ, PB 11 number ਦੇ ਵਿੱਚ ਆ। ਤੇ ਮਾਡਲ ਤੁਹਾਨੂੰ ਦੱਸਤਾ, ਰੇਟ ਰੂਟ ਦੱਸੀ ਕਿੰਨਾ ਇਹਦਾ ਹੁਣ?
ਲਿਫਟ ਕਪੈਸਿਟੀ ਵਾਲਾ ਜੈਕ ਲੱਗਿਆ, ਡਬਲ ਡਿਸਟ੍ਰੀਬਿਊਟਰ।
ਠੀਕ ਹੈ, ਮਾਡਲ ਕਿੰਨਾ ਤੇ ਰੇਟ ਕਿੰਨਾ ਇਹਦਾ?
ਮਾਡਲ 20 ਆ।
ਹਾਂਜੀ,
ਡਿਮਾਂਡ ਇਹਦੀ 7.5 ਆ, ਲੈਣ ਦੇਣ ਇੱਕੋ ਹੀ ਗੱਲ 7.25 ਲੱਖ ਦਾ ਦੇ ਦਾਂਗੇ।
7.25 ਲੱਖ ਦਾ ਲੈ ਜਿਓ, 25,000 ਮਾਨਤਾਨ ਕਰ ਦੂ ਬਾਈ, ਬਾਕੀ ਮੌਕੇ ਤੇ ਹੋਰ ਵੀ ਕਰਾ ਲਾਂਗੇ। ਤੇ ਮਾਡਲ ਹੈਗਾ 20, ਚੱਲਿਆ 1100 ਘੰਟਾ ਜੀ, ਚੱਲਿਆ ਜੀ 1100 ਘੰਟਾ, ਰੇਟ ਮੌਕੇ ਤੇ ਤੁਹਾਡਾ ਹੋ ਜਾਊਗਾ।
1100।
ਤੇ ਅੱਗੇ ਆ ਗਿਆ ਜੀ ਇੱਕ ਹੋਰ 37 ਦੀ ਪਲੱਸ ਵਾਲੀ ਇਹ ਆ ਗਿਆ।
ਇਹ ਬਿਨਾਂ ਟਰਬੋ ਤੋਂ 11 ਤੱਕ ਹੀ ਆਇਆ ਜੀ, ਇਹ ਵੀ ਲਾਸਟ ਮਾਡਲ ਹੀ ਆ।
ਠੀਕ ਹੈ, ਠੀਕ ਹੈ,
ਸਭ ਤੋਂ ਵੱਡੀ ਗੱਲ ਇਹ ਤਾਂ ਇੱਕ ਨੰਬਰ ਪੰਜਾਬ ਆ, ਇੱਕ ਇਹਦੀ 28 ਤੱਕ ਪਾਸਿੰਗ ਆ, ਨਹੀਂ ਆਮ 11 ਮਾਡਲ ਸ਼ੁਰੂ ਸ਼ੁਰੂ ਵਾਲੇ ਨਾ ਹੁਣੋਂ ਹਟ ਗਏ।
ਠੀਕ ਹੈ, 11 ਮਾਡਲ ਆ, ਪਾਸਿੰਗ ਹੈਗੀ ਆ 28 ਤੱਕ, ਕਰੀਪਰ ਗੇਅਰ ਦੇ ਵਿੱਚ ਆ ਗਿਆ, ਕਰੀਪਰ ਗੇਅਰ ਦੇ ਵਿੱਚ ਆ।
ਹਾਂ ਹਾਂ ਹਾਂ,
ਤੇ ਅਗਲੇ ਟਾਇਰਾਂ ਦੇ ਉੱਤੇ ਉਹ ਪੋਲੋ ਉਵੇਂ ਪਿਆ, ਟਾਇਰ ਚੰਗੇ ਪਾਏ ਵਾ, ਨਵੀਂ ਪਏ ਆ ਟਾਇਰ ਹਲੇ। ਤੇ ਪਿਛਲੇ ਟਾਇਰ ਵੀ ਪੋਲੋ, ਹਾਂਜੀ ਪਿਛਲੇ ਟਾਇਰ ਹੈਗੇ ਜੀ MRF ਦੇ ਵਿੱਚ, ਟਾਇਰ ਮਗਰਲੇ ਵੀ ਚੰਗੇ ਆ।
ਸਰਵਿਸ ਟਰੈਕਟਰ ਦੀ ਤਾਜ਼ੀ ਹੋਈ ਆ।
ਨੰਬਰ 50 ਵੀ ਹੈ ਜੀ।
ਨੰਬਰ ਬਠਿੰਡਾ।
ਠੀਕ ਹੈ, PB03 ਸੱਜਣੋਂ ਬਠਿੰਡੇ ਦਾ ਨੰਬਰ ਆ ਟਰੈਕਟਰ ਦਾ। ਤੇ ਨਿਊ ਹਾਲੈਂਡ 36 ਦੀ ਪਲੱਸ ਵਾਲੇ ਬਾਰੇ ਵੀ ਜਿਵੇਂ ਕਿ ਕਰੀਪਰ ਗੇਅਰ ਦੀਆਂ ਸਪੀਡਾਂ ਸਪੂਡਾਂ ਕਹਿੰਦੇ ਉਹ ਤੋਂ ਵੀ ਚੰਗੀਆਂ ਨੇ।
ਹਾਂ, 3 ਸਪੀਡ ਦੇ ਵਿੱਚ,
ਟਰੈਕਟਰ ਪੂਰਾ ਚੰਗਾ, 3 ਸਪੀਡ ਦੇ ਵਿੱਚ ਆ ਗਿਆ। ਤੇ ਡਿਮਾਂਡ ਡਮੂਡ
ਬਿਨਾਂ 55 HP, ਬਿਨਾਂ ਟਰਬੋ ਤੋਂ ਹੁੰਦਾ।
ਠੀਕ ਹੈ, 55 HP ਵਾਲਾ ਬਿਨਾਂ ਟਰਬੋ ਤੋਂ
ਇਹ 4.5 ਦਾ ਦੇ ਦਾਂਗੇ ਲੈਣ ਦੇ।
ਲੈਣ ਦੇਣ 4.5 ਲੱਖ ਦਾ ਆਹ ਹਾਲੈਂਡ ਮਿਲ ਜੂ। ਤੇ ਅੱਗੇ ਆ ਗਿਆ ਮਿੱਤਰੋ ਜਿਵੇਂ ਕਰੀਏ ਜਹਾਜ਼ ਹੀ ਆ ਗਿਆ ਤਾਂ 4 ਵੀਲ ਡਰਾਈਵ ਦੇ ਵਿੱਚ 5405 20 ਮਾਡਲ PB06 number ਦੇ ਵਿੱਚ।
20 ਮਾਡਲ।
ਇਹਦੇ ਬਾਰੇ ਪਾ ਜਾਣਕਾਰੀ, ਕਿੰਨਾ ਕੁ ਚੱਲਿਆ ਚੁੱਲਿਆ ਟਰੈਕਟਰ?
ਇਹ ਗੇਅਰ ਪ੍ਰੋ ਆ, 1800 ਘੰਟਾ ਚੱਲਿਆ।
ਹਾਂਜੀ, 1800 ਘੰਟਾ ਚੱਲਿਆ, gear pro,
ਹਾਂ, ਟੌਪ ਮਾਡਲ ਆ, adjustable steering, double PTO, double distributor.
double PTO, double distributor, ਜਿਵੇਂ ਕਰੀਏ ਖੂਬੀਆਂ ਨਾਲ ਫੁੱਲ ਲੈਸ ਆ।
ਹਾਂ
4 ਸਪੀਡ ਦੇ ਵਿੱਚ ਗੇਅਰ ਪ੍ਰੋ 2014 ਮਾਡਲ ਆ ਗਿਆ ਇਹ, ਜੌਂਡੀਅਰ ਕੰਪਨੀ ਦਾ ਟੌਪ ਵਾਲਾ ਜਮਾ।
ਹਾਂ, 4 ਵੀਲ ਹੀ ਡਰਾਈਵ ਆ, ਅਸੈਸਰੀ ਸਾਰੀ ਨਾਲ ਮਿਲੂ ਜਿੰਨੀ ਵੀ।
ਠੀਕ ਹੈ, ਐਸੈਸਰੀ ਸਾਰੀ ਨਾਲ ਮਿਲ ਜੂ। ਤੇ ਇਹਦੀ ਡਿਮਾਂਡ ਮੁੜ ਕਿੰਨੀ ਆ?
ਡਿਮਾਂਡ ਇਹਦੀ 10.25 ਲੱਖ ਰੁਪਈਆ, ਲੈਣ ਦੇਣ 990 ਦਾ ਦੇ ਦਾਂਗੇ, ਇੱਕੋ ਹੀ ਗੱਲ।
ਠੀਕ ਹੈ, ਲੈਣ ਦੇਣ ਮਿੱਤਰੋ 990 ਦਾ ਮਿਲ ਜੂ, 35,000 ਰੁਪਇਆ ਮਾਨਤਾਨ ਹੋ ਜੂ। ਤੇ ਟਰੈਕਟਰ ਤਾਂ ਉਰੇ ਆ ਕੇ ਹੁਣ ਕੈਮਰਾ ਮਾਰਦੇ ਮਾੜਾ ਜਿਹਾ ਇੱਧਰਲੇ ਪਾਸੇ ਲਾਈਨ 'ਚ ਜਿੰਨੇ ਦਿਸੀ ਜਾਂਦੇ ਆ। ਕੋਈ ਟਰੈਕਟਰ ਚੱਲਿਆ 900 ਘੰਟਾ, ਕੋਈ 1000 ਘੰਟਾ, ਕੋਈ 1100। ਆਹ ਕਿੰਨਾ ਚੱਲਿਆ ਜੀ?
1800।
ਇਹ ਚੱਲਿਆ 1800, ਮਤਲਬ 2000 ਘੰਟੇ ਤੋਂ ਥੱਲੇ ਥੱਲੇ ਟਰੈਕਟਰ ਚੱਲੇ ਜਮਾ ਨਵੇਂ। ਤਾਂ ਮਿੱਤਰੋ ਬਾਈ ਦਾ ਨੰਬਰ ਚੱਕ ਕੇ ਲਾ ਲਿਓ। ਹੁਣ ਮੈਨੂੰ ਐਂ ਦੱਸ ਲੋਕੇਸ਼ਨ ਕਿੱਥੇ ਜੇ ਪੈ ਜਾਂਦੀ ਆ ਆਪਣੀ ਤੇ ਨੰਬਰ ਨੂੰਬਰ ਕਿੰਨਾ ਆਪਣਾ?
ਲੋਕੇਸ਼ਨ ਬਰਨਾਲੇ ਤੋਂ ਆਪਣਾ 24 ਕਿਲੋਮੀਟਰ ਬਾਜਾਖਾਨਾ ਭਗਤਾ ਰੋਡ ਤੇ ਭਦੌੜ ਪੈ ਜਾਂਦਾ ਜੀ।
ਠੀਕ ਹੈ,
ਭਦੌੜ ਤੋਂ 3 ਕਿਲੋਮੀਟਰ ਦੀ ਦੂਰੀ ਤੇ ਆਪਣਾ ਬੀਲੀ ਤਲਵੰਡੀ ਪਿੰਡ ਆ
ਬੀਲੀ ਤਲਵੰਡੀ ਪਿੰਡ ਆ ਜੀ, ਭਦੌੜ ਤੋਂ 3 ਕਿਲੋਮੀਟਰ ਪੈ ਜਾਂਦਾ, ਜ਼ਿਲ੍ਹਾ ਪੈ ਜਾਂਦਾ ਬਰਨਾਲਾ।
ਬਰਨਾਲਾ। ਜੇ ਬਠਿੰਡੇ ਤੋਂ ਆਉਣਾ ਤਾਂ ਬਾਏ ਰਾਮਪੁਰਾ ਹੋ ਕੇ ਵੀ ਆਇਆ ਜਾਂਦਾ, ਨਹੀਂ ਬਠਿੰਡੇ ਤੋਂ ਇੱਧਰ ਆਪਣਾ ਬਾਜਾਖਾਨਾ ਹੋ ਕੇ ਭਗਤਾ ਭਦੌੜ ਹੋ ਕੇ ਆਇਆ ਜਾਂਦਾ।
ਠੀਕ ਹੈ, ਠੀਕ ਹੈ,
ਜੇ ਇੱਧਰ ਮੋਗੇ ਤੋਂ ਆਉਣਾ ਤਾਂ ਬਲਾਸਪੁਰ ਤੋਂ ਮੁੜਨਾ ਪੈਂਦਾ, 7 ਕਿਲੋਮੀਟਰ ਆ ਬਲਾਸਪੁਰ ਤੋਂ।
ਠੀਕ ਹੈ।
ਲੁਧਿਆਣੇ ਤੋਂ ਆਉਣਾ,
ਬਰਨਾਲੇ ਤੋਂ ਜਿਵੇਂ ਕਹਦੀਏ ਬਾਜਾਖਾਨਾ ਰੋਡ ਤੇ ਪਿੰਡ ਪੈਂਦਾ ਜੀ ਭਦੌੜ, ਭਦੌੜ ਤੋਂ 3 ਕਿਲੋਮੀਟਰ ਪਿੰਡ ਪੈਂਦਾ ਬੀਲੀ ਤਲਵੰਡੀ, ਤੇ ਉੱਥੇ ਪਹੁੰਚਣਾ ਬਾਈ ਜੋਬਨ ਦੇ ਕੋਲ। ਤੇ ਜੋਬਨ ਬਾਈ ਨੰਬਰ ਕਿੰਨਾ ਆਪਣਾ?
ਨੰਬਰ 84102 11000।
ਠੀਕ ਹੈ, 84102 11000 ਪੂਰਾ।
ਦੂਜਾ ਨੰਬਰ 9257411000।
9257411000।
ਹਾਂਜੀ।
ਤੇ ਇਹ ਕੰਮ ਦੇ ਵਿੱਚ ਕਿੰਨੇ ਕੁ ਟਾਈਮ ਤੋਂ ਆਪਾਂ?
ਇਹ 25 26 ਸਾਲ ਹੋ ਗਏ ਹੋਣਗੇ।
26 ਸਾਲ ਹੋ ਗਏ ਕੰਮ ਦੇ ਵਿੱਚ ਵੀਰਾਂ ਨੂੰ। ਤੇ ਨੰਬਰ ਤੁਹਾਨੂੰ ਦੱਸਤਾ ਸੱਜਣੋ, ਚੱਕ ਕੇ ਲਾ ਲਿਓ। ਤੇ ਜੇ ਕੋਈ ਵੀ ਟਰੈਕਟਰ ਲੈਣਾ ਤੁਹਾਡੇ ਕੋਲ ਪੁਰਾਣਾ ਖੜਾ, ਪੁਰਾਣਾ ਕੱਟਿਆ ਜਾਊ, ਲੋਨ ਦੀ ਸੁਵਿਧਾ ਹੈਗੀ ਆ। ਬਾਕੀ ਮਾਨਤਾਨ ਜਿੰਨਾ ਕੁ ਹੋ ਸਕਿਆ ਕਰਾਤਾ, ਬਾਕੀ ਮੌਕੇ ਤੇ ਗੱਲਬਾਤ ਹੋ ਜਾਂਦੀ ਆ।
ਜਿਹੜੀ ਚੀਜ਼ ਹੋਊਗੀ ਦੱਸ ਕੇ ਦੇਵਾਂਗੇ।
ਠੀਕ ਹੈ, ਵੀ ਜਿੰਨੀ ਗੱਲ ਕਹਿਤੀ ਉਨੀ ਹੋਊ ਟਰੈਕਟਰ ਦੇ ਵਿੱਚ।
ਉਹ ਨਹੀਂ ਹੋਊਗੀ, ਐ ਨਹੀਂ ਝੂਠ ਮਾਰ ਕੇ।
ਠੀਕ ਹੈ, ਝੂਠ ਮਾਰ ਕੇ ਵਾਲਾ ਕੰਮ ਨਹੀਂ ਹੈਗਾ, ਕਿਉਂਕਿ 25 26 ਸਾਲਾਂ ਦਾ ਐਕਸਪੀਰੀਅੰਸ ਆ ਬਾਈਆਂ ਕੋਲ।
ਹਾਂ ਹਾਂ।
ਤੇ ਦੱਬ ਕੇ ਸੱਜਣੋ ਵੀਡੀਓ ਕਰ ਦਿਓ ਸ਼ੇਅਰ। ਸੋ ਬਹੁਤ ਬਹੁਤ ਧੰਨਵਾਦ ਜੋਬਨ ਬਾਈ।
ਧੰਨਵਾਦ ਜੀ, ਧੰਨਵਾਦ।